ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਕੋਠੇ ਲਾਲ ਸਿੰਘ ਵਾਲਿਆਂ 'ਚ ਆਏ ਸੀਗੇ ਜੀ। ਤੁਹਾਡੇ ਯਾਦ ਹੋਣਾ 2 ਮਾਰਚ ਨੂੰ ਆਪਾਂ ਵੀਡੀਓ ਪਾਈ ਸੀ ਆਹ ਗਾਂ ਦੀ ਜੀ। ਰਿਪੀਟਰ ਸੀਗੀ, 2 ਸਾਲਾਂ ਤੋਂ ਰਿਪੀਟਰ ਗਾਂ ਜਿਹੜੀ ਤੁਹਾਨੂੰ ਕਿਹਾ ਸੀਗਾ। ਕਿੰਨਾ ਦੁੱਧ ਕਰਾਈ ਸੀ ਇਹ ਸੂਣ ਤੋਂ ਬਾਅਦ? ਤੁਸੀਂ ਕਹਿੰਦੇ 20 ਕਿਲੋ ਦੁੱਧ ਸੀ ਹੈ ਨਾ ਪਹਿਲਾਂ?
ਹਾਂ ਜੀ।
ਹੁਣ ਕਿੰਨਾ ਦੁੱਧ ਸੀ?
ਹੁਣ ਤਾਂ
2.5 2.5 ਕਿਲੋ ਦੁੱਧ ਦੱਸਿਆ ਸੀ ਹਨਾ ਬਈ, 2.5 2.5 ਕਿਲੋ ਦੁੱਧ ਬਾਈ ਨੇ ਦੱਸਿਆ ਸੀਗਾ ਜੀ ਉਹਦੇ। ਤੇ ਆਪਾਂ AI ਕੀਤੀ ਸੀ ਉਹਦੇ ਜੀ ਉਹਦੇ। ਮੰਨ ਲਓ ਫੋਨ ਕੀਤਾ ਐਂਡ ਜੇ ਤੇ ਸੀਗੀ ਇਹ ਗਾਂ, ਤੇ ਮੈਂ ਇਹਨਾਂ ਨੂੰ ਕਹਿ ਕੇ ਗਿਆ ਸੀਗਾ ਵੀ ਜੇ ਨਾ ਰਹੀ ਤਾਂ ਯਾਰ ਮੈਂ ਫ੍ਰੀ ਟੀਕਾ ਭਰ ਕੇ ਜਾਊਂਗਾ ਬਾਈ। ਗਾਂ ਨਹੀਂ ਸੀ ਗੱਭਣ ਹੋਈ। ਅੱਜ 15 ਦਿਨਾਂ ਬਾਅਦ ਗਾਂ ਦੁਬਾਰਾ ਬੋਲ ਪਈ ਸੀਗੀ, 15 16 ਦਿਨਾਂ ਬਾਅਦ। ਤੇ ਮੰਨ ਲਓ ਵੀ ਪਹਿਲਾਂ ਦਿਨ ਹੋ ਗਏ ਹੋਣਗੇ, 20 ਦਿਨ ਹੀ ਲੈ ਗਈ ਸਮਝ ਲਓ ਗਾਂ, 20 ਦਿਨ ਹੀਟ 'ਚ ਸਹੀ ਆਉਂਦੀ ਹੈ ਗਾਂ 20 ਦਿਨਾਂ ਬਾਅਦ। ਤੇ ਅੱਜ ਇਹਦੇ AI ਕਰਤੀ ਹੈ ਜੀ ਆਪਾਂ, ਇਹ ਨਹੀਂ ਵੀ ਆਪਾਂ ਕੱਲਾ ਕਿਹਾ ਤੇ ਕੀਤਾ ਨਹੀਂਗਾ। ਬਾਈ ਨੇ ਮੈਨੂੰ ਸਵੇਰ ਫੋਨ ਕੀਤਾ ਸੀ, ਮੈਂ ਕਿਹਾ ਵੀ ਦੁਪਹਿਰ ਤੋਂ ਬਾਅਦ ਆਉਂਗਾ, ਤੇ AI ਕਰਤੀ ਹੈ, ਕੋਈ ਪੈਸਾ ਨਹੀਂ ਲਿਆ ਗਿਆ ਜੀ। ਬੰਦੇ ਵਿਚਾਰੇ ਸਿੱਧੇ ਸਾਦੇ ਆ, ਕੋਈ ਐ ਨਹੀਂ ਗੇ ਵੀ ਯਾਰ ਐਵੇਂ ਬਾਹਲੇ ਚੁਸਤ ਚਲਾਕ ਹੈ। ਜਿਹੜੀ ਗੱਲ ਆ, ਬਾਈ ਮੈਨੂੰ ਕਹਿੰਦਾ ਬਈ ਕਿੰਨੇ ਪੈਸੇ ਬਾਈ ਲਵੇਂਗਾ? ਮੈਂ ਕਿਹਾ ਵੀ ਕੋਈ ਪ੍ਰੋਬਲਮ ਨਹੀਂ ਬਾਈ, ਜਿੰਨੇ ਮਰਜ਼ੀ ਪੈਸੇ ਦੇ ਦਿਓ ਜੇ, ਜਦੋਂ ਗੱਭਣ ਹੋ ਗਈ ਉਦੋਂ ਦੇ ਦਿਓ ਜੇ। ਇਹ ਹਰੇਕ ਨਾਲ ਨਹੀਂ ਗਾ ਜੀ ਬਈ ਕਈ ਵਾਰੀ ਕੋਈ ਵੀਡੀਓ ਤੇ ਕਮੈਂਟ ਕਰੇ ਬੰਦਾ ਵੀ ਯਾਰ ਬਾਈ ਸਾਡੇ ਨਾਲ ਵੀ ਠੇਕਾ ਕਰ ਲਾ। ਚਲੋ ਠੀਕ ਆ, ਮੈਨੂੰ ਬੰਦੇ ਐ ਲੱਗੇ ਵੀ ਯਾਰ ਚੱਲ ਵਿਚਾਰੇ ਇਹਨਾਂ ਦੀ ਨਜਾਇਜ਼ ਹੀ ਗਾਂ ਇੰਨੇ ਚਿਰ ਦੀ ਵੀਰੀ ਵੀ ਆ, ਕੋਈ ਮੈਨੂੰ ਨੁਕਸ ਨਹੀਂ ਲੱਗਿਆ ਗਾ ਗਾਂ 'ਚ। ਤੇ ਤਾਂ ਕਰਕੇ ਇਹਨਾਂ ਨੂੰ ਮੈਂ ਕਿਹਾ ਬਈ ਕੋਈ ਪ੍ਰੋਬਲਮ ਨਹੀਂ ਪੈਸਿਆਂ ਵਾਲੀ। ਬਾਈ ਕਹਿੰਦਾ ਵੀ ਪੈਸੇ ਪਿੰਡ ਜਾ ਕੇ ਦੇ ਕੇ ਆਉਂਗਾ, ਵੀ ਐਡਾ ਵਧੀਆ ਬੰਦਾ ਦੇਖੋ ਤੁਸੀਂ। ਤੇ ਮੈਨੂੰ ਪਤਾ ਵੀ ਇਹ ਦੇ ਵੀ ਆਉਣਗੇ ਬਾਈ, ਕੋਈ ਚੱਕਰ ਨਹੀਂ, ਨਾਲੇ ਪੈਸਿਆਂ ਨਾਲ ਥੋੜੀ ਆ ਵੀ ਯਾਰ ਜੇ ਪੈਸੇ ਨਾ ਵੀ ਦੇ ਕੇ ਆਉਣਗੇ ਤਾਂ ਵੀ ਕੋਈ ਦਿੱਕਤ ਨਹੀਂ ਆਪਾਂ ਨੂੰ। ਤੇ ਪਰ ਬਾਈ ਨਾਲ ਤੁਸੀਂ ਆਪ ਹੀ ਪੁੱਛੋ ਬਾਈ, ਪੈਸੇ ਤਾਂ ਨਹੀਂ ਲਏ ਤੇਰੇ ਤੋਂ?
ਨਹੀਂ ਲਏ।
ਨਹੀਂ ਲਏ ਨਾ? ਕੀ ਕਹਿ ਗਿਆ ਸੀ ਤੈਨੂੰ ਉਹਦੇ?
ਵੀ ਉਹ ਤੇ ਆਪੇ ਆਉਂਗਾ ਮੈਂ।
ਹਾਂ ਬਈ ਫ੍ਰੀ ਟੀਕਾ ਭਰੂੰਗਾ।
ਫਰੀ ਟੀਕਾ ਭਰੂੰਗਾ।
ਫ੍ਰੀ ਭਰਿਆ ਨਾ, ਕੋਈ ਪੈਸਾ ਨਹੀਂ ਲਿਆ ਨਾ? ਹਾਂ, ਖੁਸ਼ ਆ। ਤੈਨੂੰ ਐਂ ਤਾਂ ਨਹੀਂ ਲੱਗਿਆ ਵੀ ਡਾਕਟਰ ਕੱਲੀਆਂ ਗੱਲਾਂ ਕਰ ਗਿਆ ਯਾਰ, ਹਨਾ?
ਨਹੀਂ ਨਹੀਂ।
ਹਾਂ, ਜਿਹੜੀ ਗੱਲ ਆ। ਹਾਂ, ਤੇ ਆਹ ਮੱਝ ਬਾਈ ਕੋਲੇ ਹੈਗੀ ਇੱਕ, ਤੇ ਇਹ ਗੱਭਣ ਆ ਕਿ ਨਹੀਂ?
ਗੱਭਣ।
ਇਹ ਗੱਭਣ ਹੈ। ਤੇ ਇੱਕ ਗਾਂ ਬਈ ਬਾਈ ਕੋਲੇ, ਦੋ ਹੀ ਗਾਵਾਂ ਵਿਚਾਰੇ ਕੋਲੇ। ਤੇ ਬਸ ਇਹ ਠੀਕ ਆ, ਵਧੀਆ ਜ਼ਿਮੀਂਦਾਰ ਬੰਦੇ ਆ, ਪਰ ਐ ਭੋਲੇ ਭਾਲੇ ਬੰਦੇ ਆ, ਉਵੇਂ ਤੇਜ਼ ਚਲਾਕ ਬੰਦੇ ਨਹੀਂਗੇ। ਮੈਨੂੰ ਤਾਂ ਹੀ ਲੱਗਿਆ ਵੀ ਯਾਰ ਆਪਾਂ ਵਿਚਾਰਿਆਂ ਦੀ ਹੈਲਪ ਕਰੀਏ, ਉਹਦੇ ਇੰਨੇ ਇੰਨੇ ਪੈਸਿਆਂ ਦੀ ਗਾਂ ਲਈ ਆ ਤੇ ਐਵੇਂ ਹੀ ਜਾਊਗੀ ਇਹਨਾਂ ਦੀ। ਤਾਂ ਕਰਕੇ ਆਪਾਂ ਬਈ ਇਹਨਾਂ ਦੇ ਅੱਜ AI ਕਰਕੇ ਚੱਲੇ ਆ। ਰੱਬ ਸੁੱਖ ਰੱਖੇ, ਗੱਭਣ ਚੈੱਕ ਕਰਕੇ ਜਿਵੇਂ ਵੀ ਇਹਨਾਂ ਨੂੰ ਲੱਗਿਆ ਬਈ ਉਵੇਂ ਕੋਈ ਪ੍ਰੋਬਲਮ ਨਹੀਂ, ਭਲਾ ਆਪਾਂ ਨੂੰ 500 ਰੁਪਏ ਦੇ ਆਉਣ, ਆਪਾਂ ਨੂੰ ਕੋਈ ਚੱਕਰ ਨਹੀਂਗਾ ਹਨਾ। ਆਪਾਂ ਆਪਦੀ ਜ਼ਬਾਨ ਪੁਗਾਉਣੀ ਸੀ ਵੀ ਫ੍ਰੀ ਟੀਕਾ ਭਰ ਕੇ ਜਾਵਾਂਗੇ ਤੇ ਪੁਗਾ ਗਏ, ਕੋਈ ਚੱਕਰ ਨਹੀਂ ਬਾਈ। ਐਤਕੀ ਵੀ ਨਹੀਂ ਰਹਿੰਦੀ ਫਿਰ ਵੀ ਆਪਾਂ ਤੁਹਾਡੇ ਨਾਲ ਆ, ਕੋਈ ਪ੍ਰੋਬਲਮ ਨਹੀਂ ਗੀ। ਜੇ ਕੋਈ ਚੱਕਰ ਪੈਂਦਾ, ਪਹਿਲੀ ਗੱਲ ਤਾਂ ਰੱਬ ਸੁੱਖ ਰੱਖੇ, ਗੱਭਣ ਹੋ ਜਾਊਗੀ, ਤੇ ਜੇ ਨਹੀਂ ਵੀ ਰਹਿੰਦੀ ਤਾਂ ਕੋਈ ਨਹੀਂ, ਫਿਰ ਆਪਾਂ ਇੱਕ ਵਾਰੀ ਜ਼ਰੂਰ ਟਰਾਈ ਕਰਾਂਗੇ। ਗਾਂ ਗੱਭਣ ਕਰਕੇ ਹਟਾਂਗੇ ਬਾਈ ਤੇਰੀ, ਜਿੰਨੇ ਵਾਰੀ ਵੀ ਹੋ ਜੇ, ਤੈਨੂੰ ਵੇਚਣ ਨਹੀਂ ਦਿੰਦੇ। ਬਾਈ ਕਹਿੰਦਾ ਵੀ ਘਰੇ ਰੱਖਣੀ ਆ ਗਾਂ ਯਾਰ, ਵੀ ਵੇਚਣੀ ਨਹੀਂਗੀ। ਤਾਂ ਕਰਕੇ ਵੀ ਕਿੰਨੇ ਦੀ ਲਈ ਸੀ ਤੂੰ ਗਾਂ ਇਹ?
ਮੈਂ 80,000 ਦੀ ਲਈ।
80,000 ਦੀ ਹੈ।
80 ਦੀ ਲਈ।
ਕਿੰਨਾ ਚਿਰ ਹੋ ਗਿਆ ਤੈਨੂੰ ਲਈ ਨੂੰ ਇਹਨੂੰ?
2 ਸਾਲ ਹੋਣਾ ਹੋ ਗਿਆ।
ਅੱਛਾ, ਤੇ ਕਿੰਨੇ ਕੁ ਵਾਰੀ ਟੀਕਾ ਭਰਾਤਾ ਇਦੋਂ ਪਹਿਲਾਂ?
ਟੀਕਾ ਪੂਰਾ ਨਹੀਂ ਭਰਾਇਆ।
ਕਿਸੇ ਹੋਰ ਬੰਦੇ ਨੇ ਤੈਨੂੰ ਐ ਕਿਹਾ ਵੀ ਮੈਂ ਫ੍ਰੀ ਭਰੂੰਗਾ?
ਨਹੀਂ।
ਨਹੀਂ ਕਿਹਾ?
ਨਹੀਂ ਜੀ।
ਨੇੜੇ ਦੇ ਵੀ ਨਹੀਂ ਕਿਹਾ ਵੀ ਜਿਹੜੇ ਪਿੰਡ ਪੁੰਡ ਦੇ ਉਹਨਾਂ ਨੇ ਵੀ ਨਹੀਂ ਕਿਹਾ ਹਨਾ? ਚਲੋ ਮੈਂ ਕਿਸੇ ਡਾਕਟਰ ਨਹੀਂ, ਡਾਕਟਰ ਕਹਿੰਦੇ ਵੀ ਨਹੀਂ ਯਾਰ, ਅਗਲੇ ਦੀ ਵੀ ਮਜਬੂਰੀ, ਅਗਲੇ ਨੇ ਆਪਦੇ ਜਿਵੇਂ ਮਰਜ਼ੀ ਰੱਖ ਲਾ, ਕਿਸੇ ਨੂੰ ਨਹੀਂ ਲੱਗਿਆ ਨਾ, ਆਪਾਂ ਡਾਕਟਰ ਨੂੰ ਗਲਤ ਨਹੀਂ ਕਹਿੰਦੇ ਇੱਥੇ ਵੀ।
ਹਾਂ, ਲੱਖ ਦਾ ਹੂੰ।
ਚੱਲ ਮੈਨੂੰ ਲੱਗਿਆ ਤੁਹਾਡੀ, ਤੂੰ ਸਾਡੇ ਕਿਸੇ ਮਾਨ ਨਾਲ ਤੇਰੇ ਕੋਲੇ ਭੇਜਿਆ ਕਿਸੇ ਬੰਦੇ ਨੇ, ਮੈਨੂੰ ਲੱਗਿਆ ਵੀ ਚੱਲ ਯਾਰ ਆਪਾਂ ਗੱਭਣ ਕਰ ਲਾਂਗੇ ਗਾਂ ਹਨਾ। ਚੱਲ ਆਪਾਂ ਡਾਕਟਰ ਨੂੰ ਨਹੀਂ ਵਿਚਾਰੇ ਨੂੰ ਕਿਸੇ ਨੂੰ ਮਾੜਾ ਕਹਿੰਦੇ, ਤੁਹਾਡੇ ਏਰੀਏ ਦੇ ਬੰਦੇ ਵੀ ਵਧੀਆ ਸਾਰੇ ਹਨਾ, ਕਈ ਵਾਰੀ ਨਹੀਂ ਰਹਿੰਦਾ ਪਸ਼ੂ ਤੇ, ਪਰ ਆਪਾਂ ਗੱਭਣ ਕਰਕੇ ਹੀ ਬਈ ਰੱਬ ਸੁੱਖ ਰੱਖੇ, ਗੱਭਣ ਕਰਾਂਗੇ ਇਹ ਗਾਂ ਨੂੰ ਤੇ ਪੈਸੇ ਬਾਈ ਤੋਂ ਉੱਦਾਂ ਹੀ ਲੈ ਕੇ ਜਾਵਾਂਗੇ, ਜਿਵੇਂ ਇਹਦਾ ਜੀ ਕੀਤਾ, ਜਿੰਨੇ ਜੀ ਕੀਤਾ ਉਨੇ ਪੈਸੇ ਦੇ ਦੇ, ਕੋਈ ਦਿੱਕਤ ਨਹੀਂ।
ਹਾਂ।
ਪਰ ਇਹ ਇਕੱਲੀ ਹੈ ਇਹਦੇ ਵਾਸਤੇ ਹੀ ਹੈ ਜੀ। ਤੇ ਪਿੰਡ ਪੁੰਡ 'ਚ ਤਾਂ ਮੈਂ ਚਲੋ ਆ ਕਰ ਲੈਂਦਾ, ਇਹ ਮਨ ਠੇਕਾ ਹੀ ਹੁੰਦਾ, ਇਹਨੂੰ ਠੇਕਾ ਹੀ ਕਹਿ ਸਕਦੇ ਹਾਂ ਆਪਾਂ। ਪਰ ਬਾਹਰ ਆ ਪਹਿਲੀ ਵਾਰੀ ਹੈ ਜੀ, ਇੰਨੀ ਦੂਰ ਆ ਕੇ, 30 ਕਿਲੋਮੀਟਰ ਦੇ ਹੈਗੇ ਆ ਸਾਡੇ ਤੋਂ ਇਹ, 25-30 ਕਿਲੋਮੀਟਰ ਆ ਕੋਠੇ ਲਾਲ ਸਿੰਘ ਵਾਲੇ ਤੇ, ਪਰ ਫਿਰ ਵੀ ਇਹ ਗਾਂ ਕਰਾਂਗੇ ਗੱਭਣ। ਵੇਖੋ 80,000 ਰੁਪਏ ਦੀ ਗਾਂ ਲਈ ਹੈ ਤੇ ਅੱਜ ਇਹ 10,000 ਦੀ ਵੀ ਹੈ ਨਹੀਂ ਗੀ, ਜਿਹੜੇ ਹਿਸਾਬ ਨਾਲ 2.5-2.5 ਕਿਲੋ ਦੁੱਧ ਆ। ਚੱਲ ਇਹਦਾ ਵਿਚਾਰੀ ਦਾ ਮੁੱਲ ਪੈ ਜਾਊਗਾ, ਡਾਂਗਾ ਤੋਂ ਬਚ ਜੂਗੀ ਹਨਾ। ਤੇ ਆਪਣਾ ਤਾਂ ਚਲੋ ਕੀ ਆ, ਇੱਕ ਘਰੋਂ ਇੱਕ ਘਰ ਦਾ ਕਹਿੰਦੇ ਡੈਣ ਵੀ ਛੱਡ ਦਿੰਦੀ ਹੈ, ਜੇ ਨਾ ਵੀ ਇੱਕ ਘਰੋਂ ਪੈਸੇ ਬਚਣਗੇ ਜਾਂ ਪੈਸੇ ਨਾ ਲਵਾਂਗੇ ਤਾਂ ਕੋਈ ਬਾਹਲੀ ਵੱਡੀ ਗੱਲ ਨਹੀਂ ਗੀ, ਸਾਰਾ ਦਿਨ ਪੈਸੇ ਹੀ ਕਮਾਉਣੇ ਆ। ਇੱਥੋਂ ਤੱਕ ਇਹ ਪਸ਼ੂਆਂ ਨੇ ਹੀ ਆਪਾਂ ਨੂੰ ਲੈ ਕੇ ਆਂਦਾ, ਜਿਹੜੀ ਗੱਲ ਆ ਮੇਨ ਤਾਂ ਇਹ ਆ ਵੀ ਲੋਕ ਇਹ ਕੰਮ ਨਾ ਛੱਡਣ ਤੇ ਆਪਾਂ ਸਾਥ ਦਿੰਦੇ ਰਹੀਏ ਲੋਕਾਂ ਦਾ। ਤੇ ਉਹ ਮੱਝ ਬਈ ਜੇ ਰਿੰਗਦੀ ਸੀ ਨਾ, ਉਹਨੂੰ ਚੈੱਕ ਕਰਾ ਲਈ ਵੀ ਫਲ ਫੁੱਲ ਨਾ ਸੱਟ ਜੇ ਹਨਾ, ਜਿਹੜੀ ਗੱਲ ਆ।
ਠੀਕ ਹੈ।
ਬਸ ਆਹ ਬਾਈ ਕੋਲੇ ਤਿੰਨ ਹੀ ਪਸ਼ੂ ਆ ਜੀ, ਠੀਕ ਹੈ। ਇੱਕ ਗਾਂ ਬਾਈ ਦੀ ਰਿਪੀਟਰ ਹੋਈ ਖੜੀ ਹੈ ਵਿਚਾਰੇ ਦੀ, ਤੇ ਜੇ ਪਸ਼ੂ ਗੱਭਣ ਹੋ ਜਾਂਦਾ ਇਹਦਾ ਤਾਂ ਗਾਂ ਬਾਈ ਦਾ ਮਨ ਵੱਧ ਜੂਗਾ ਵੀ ਯਾਰ ਪਸ਼ੂ ਫੇਰ ਰੱਖੂਗਾ ਹਨਾ, ਫਿਰ ਤਾਂ ਪਸ਼ੂ ਰੱਖੇਗਾ ਹੋਰ ਹਨਾ, ਡੈਰੀ
dairyfarm ਨੂੰ dairyfarm ਦੇ ਲਾਤਾ ਹੁਣ ਕੌਣ ਫਿਰ ਮਨ ਪਰ ਚੱਲ।
ਹਾਂ ਫਿਰ ਜੀ ਨਹੀਂ ਕਰਦਾ ਨਾ, ਮਨ ਨਹੀਂ ਕਰਦਾ ਬੰਦੇ ਦਾ।
ਫਿਰ ਮਨ ਪਰ ਚੱਲ ਹੁਣ ਲੈਂਦੀ ਨਹੀਂ।
ਹਾਂ, ਪਸ਼ੂਆਂ ਦੇ ਦੁੱਧ ਕਿੰਨਾ ਕਿ ਦੁੱਧ ਤੇ ਪਹਿਲਾਂ ਦੁੱਧ ਤੇ ਕਰਦਾ ਸੀ ਕੰਮ ਕਾਰ, ਦੁੱਧ ਪਾਉਂਦੇ ਸੀਗੇ ਪਹਿਲਾਂ,
ਪਾਉਣੇ ਆਣ ਵੀ ਪਾਉਣੇ ਉਹ ਤਾਂ।
ਹੁਣ ਵੀ ਪਾਉਣੇ ਆ। ਪਹਿਲਾਂ ਦੁੱਧ ਵੱਧ ਪਾਉਂਦੇ ਸੀ, ਮਤਲਬ ਘਰ ਦੇ ਖਰਚੇ ਦੁੱਧ ਤੋਂ ਚਲਾਉਂਦੇ ਸੀ ਵੀ।
ਹਾਂ, ਚੱਲ ਤੇ।
ਹੁਣ ਤਾਂ ਫਿਰ 2.5-2.5 ਕਿੱਲੋ ਹੀ ਰਹਿ ਗਿਆ ਨਾ ਦੁੱਧ।
ਹਾਂ।
ਹਾਂ, ਹੁਣ ਤਾਂ ਦਿੱਕਤ ਹੈਗੀ ਆ ਪੂਰੀ ਵੀ ਯਾਰ ਨਹੀਂ ਰਹੀ ਤਾਂ 2.5-2.5 ਕਿੱਲੋ ਦੁੱਧ ਤੇ ਵੀ ਆ ਗਈ ਤੇ ਮੁੱਲ ਵੀ ਕੋਈ ਨਹੀਂ ਹੈ ਨਾ ਇਹਦਾ, ਵੇਚਣੀ ਤਾਂ ਹੈ ਹੀ ਨਹੀਂ, ਵੀ ਗੱਭਣ ਕਰਨੀ ਆ।
ਹਾਂ। ਨਾ। ਹਾਂ।
ਹਾਂ, ਕੋਈ ਨਹੀਂ, ਕਰਾਂਗੇ ਜ਼ਰੂਰ ਬਈ ਆਹ ਗਾਂ। ਧੰਨਵਾਦ ਜੀ। ਚੰਗੀ ਲੱਗੇ ਗੱਲ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਵੀਡੀਓ ਨੂੰ ਕਰਿਓ ਜੇ ਵੱਧ ਤੋਂ ਵੱਧ ਸ਼ੇਅਰ। ਬਸ ਮੇਰੀ ਇਹ ਗੱਲ ਹੀ ਕਹਿਣੀ ਆ ਹਰੇਕ ਬੰਦੇ ਨੂੰ, ਮੈਂ ਕਿਸੇ ਡਾਕਟਰ ਤੇ ਲਾ ਕੇ ਗੱਲ ਨਹੀਂ ਕਰਦਾ ਹੁੰਦਾ ਜੀ। ਕਈ ਬੰਦਿਆਂ ਨੂੰ ਮੈਂ ਚੜੈਕ ਇੱਕ ਵੀਡੀਓ ਪਾਈ ਸੀਗੀ, ਉਹ ਡਾਕਟਰਾਂ ਨੂੰ ਸ਼ਾਇਦ ਇਹ ਲੱਗਿਆ ਵੀ ਯਾਰ ਸਾਡੇ ਤੇ ਗੱਲ ਲਾ ਕੇ, ਬਈ ਮੈਂ ਉਹਨਾਂ ਨੂੰ ਨਹੀਂ ਗੱਲ ਕੋਈ ਵੀ ਕਹੀ ਸੀਗੀ ਜੀ। ਮੈਨੂੰ ਘਰ ਵਾਲੇ ਦੀ ਵੀ ਥੋੜ੍ਹੀ ਜੀ ਉਹਦੇ 'ਚ ਚਲੋ ਗਲਤੀ ਸੀਗੀ ਵੀ ਉਹਨਾਂ ਨੇ ਸਪਲੀਮੈਂਟ ਨਹੀਂ ਪਾਇਆ ਸੀਗਾ। ਉਹ ਡਾਕਟਰ ਦੇਖੋ ਉਹਨਾਂ ਨੇ ਟੀਕਾ ਨਹੀਂ ਭਰਨ ਆਏਗੇ ਵੀ ਯਾਰ ਡਾਕਟਰ ਸਾਨੂੰ ਕਹਿ ਕੇ ਗਿਆ ਹਨਾ, ਇਹ ਗੱਲਾਂ ਗਲਤ ਆ ਬਈ।
ਵੀ ਯਾਰ ਇਹ ਕੋਈ ਚੰਗੀ ਗੱਲ ਨਹੀਂ ਗੀ। ਹੁਣ ਮੈਂ ਜੇ ਇੱਥੋਂ ਵੀਡੀਓ ਪਾ ਗਿਆ ਤਾਂ ਇਹਨਾਂ ਮਤਲਬ ਇਹ ਥੋੜ੍ਹੀ ਹੈ ਵੀ ਆਹ ਡਾਕਟਰਾਂ ਦਾ ਇਹਨਾਂ ਨੂੰ ਲੋੜ ਪਊਗੀ ਤਾਂ ਉਹ ਆਉਣਾ ਨਹੀਂ। ਨਾ ਹੀ ਮੈਂ ਕਿਸੇ ਡਾਕਟਰ ਨੂੰ ਕਦੇ ਮਾੜਾ ਕਿਹਾ ਵੀ ਨਾ ਮੈਂ ਕਵਾਂ, ਨਾ ਹੀ ਮੈਂ ਬਾਹਲਾ ਸਿਆਣਾ, ਪਰ ਮੈਨੂੰ ਤਾਂ ਇਹ ਆ ਵੀ ਯਾਰ ਕੋਈ ਪਸ਼ੂ ਨਾ ਛੱਡੇ ਬਸ, ਤੇ ਕੋਈ ਪਸ਼ੂ ਅੱਕ ਕੇ ਵੇਚੇ ਨਾ, ਤੇ ਇਹ ਧੰਦੇ ਨਾਲ ਲੋਕ ਜੁੜੇ ਰਹਿਣਗੇ ਤਾਂ ਡਾਕਟਰਾਂ ਦਾ ਕੰਮ ਆ, ਨਹੀਂ ਤਾਂ ਫਿਰ ਤੁਸੀਂ ਦੇਖ ਲਓ ਵੀ ਆਪਣੇ ਪੱਲੇ ਕੀ ਆ, ਹਨਾ। ਤਾਂ ਕਰਕੇ ਵੀ ਲੋਕਾਂ ਦਾ ਸਾਥ ਹੀ ਦੇਣਾ ਆਪਾਂ, ਹੋਰ ਤਾਂ ਕੀ ਆ। ਚਲੋ ਕੰਮ ਤਾਂ ਕਰਦਾ, ਪੈਸਿਆਂ ਵਾਸਤੇ ਹੀ ਸਾਰੇ ਤੁਰੇ ਫਿਰਦੇ ਆ। ਮੈਂ ਨਹੀਂ ਕਹਿੰਦਾ ਵੀ ਯਾਰ ਤੁਸੀਂ ਫ੍ਰੀ ਕਰੋ, ਇਹ ਤੁਸੀਂ ਕੰਮ ਨਾ ਕਰੋ ਵੀ ਕਿਸੇ ਦੇ ਫ੍ਰੀ ਟੀਕਾ ਭਰਨ ਵਾਲਾ, ਵੀ ਚਲੋ ਅਗਲੇ ਨੂੰ ਸਹੀ ਰਾਏ ਦੇ ਦੇਣੀ, ਉਹ ਗੱਲ ਚੰਗੀ ਆ। ਵੈਸੇ ਸਾਰੇ ਸਿਆਣੇ ਹੀ ਆ, ਹਰੇਕ ਨੇ ਕੰਮ ਸਿੱਖਿਆ, ਕੋਈ ਐਂ ਤਾਂ ਹੈ ਨਹੀਂ ਮੈਂ ਇਕੱਲੇ ਨੇ ਸਿੱਖਿਆ। ਪਰ ਗੱਲ ਵੀ ਆਹ ਚੀਜ਼ ਚੰਗੀ ਲੱਗਦੀ ਆ ਵੀ ਤੁਸੀਂ ਅਗਲੇ ਦਾ ਸਾਥ ਦਿਓ ਵੀ ਯਾਰ ਜੇ ਅਗਲੇ ਕੋਲੇ ਪੈਸੇ ਹੈ ਵੀ ਨਹੀਂ ਤੇ ਚੱਲ ਕਹਿ ਦਿਓ ਕੋਈ ਨਹੀਂ ਯਾਰ, ਠੀਕ ਆ, ਓਕੇ ਆ। ਧੰਨਵਾਦ ਜੀ।